ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੂੰ ਪਤਾ ਹੀ ਆ ਵੀ ਆਪਾਂ ਇੱਕ ਆਪਣੇ ਧਨੌਲੇ ਦੇ ਮਹਾਂਪੁਰਸ਼ਾਂ ਬਾਰੇ ਜਿੰਨੇ ਕੁ ਬਾਰੇ ਆਪਾਂ ਨੂੰ ਨੌਲੇਜ ਆ, ਉਹਨਾਂ ਦੇ ਜੀਵਨ ਬਾਰੇ ਆਪਾਂ ਵਿਚਾਰ ਚਰਚਾ ਕਰ ਰਹੇ ਹਾਂ। ਅੱਜ ਤੀਜਾ ਦਿਨ ਆ। ਅੱਜ ਦਾ ਦਿਨ ਆ, ਉਹ ਸੰਤ ਬਾਬਾ ਨੰਦ ਸਿੰਘ ਜੀ ਬਾਰੇ ਆਪਾਂ ਪੜ੍ਹਾਂਗੇ, ਜਿਨ੍ਹਾਂ ਦੇ ਧਨੌਲੇ ਵਿੱਚ ਨਾਨਕੇ ਆ। ਤੇ ਅੱਜ ਸ਼ੁਰੂ ਕਰਨ ਲੱਗਿਆ। ਬਾਬਾ ਨੰਦ ਸਿੰਘ ਜੀ ਸਿੱਖ ਧਰਮ ਵਿੱਚ ਚੱਲ ਰਹੀ ਸੰਤ ਪਰੰਪਰਾ ਦੀ ਮਾਲਾ ਦੇ ਮੋਤੀ ਸਨ। ਆਪ ਜੀ ਦਾ ਜਨਮ 1924 ਈਸਵੀ ਵਿੱਚ ਪਿੰਡ ਲੋਹਾ ਖੇੜਾ, ਤਹਿਸੀਲ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਵਿਖੇ ਸਰਦਾਰ ਦੇਵਾ ਸਿੰਘ ਜੀ ਦੇ ਘਰ ਮਾਤਾ ਰਾਮ ਰਤੋ ਜੀ ਦੀ ਕੁੱਖੋਂ ਹੋਇਆ। ਨੰਦ ਸਿੰਘ ਜੀ ਦੇ ਪੰਜ ਹੋਰ ਭੈਣ ਭਰਾ ਵੀ ਸਨ। ਬਾਬਾ ਨੰਦ ਸਿੰਘ ਜੀ ਸਭ ਤੋਂ ਛੋਟੇ ਸਨ, ਪਰਿਵਾਰ ਵਿੱਚ ਸਭ ਤੋਂ ਛੋਟੇ ਵੀ ਸਨ। ਪਿੰਡ ਧਨੌਲਾ ਵਿਖੇ ਆਪ ਜੀ ਦੇ ਨਾਨਕੇ ਸਨ ਅਤੇ ਇਲਾਕੇ ਦੇ ਪ੍ਰਸਿੱਧ ਸੰਤ ਬਾਬਾ ਹਰਦਿੱਤ ਸਿੰਘ ਜੀ ਆਪ ਜੀ ਦੇ ਮਾਮਾ ਜੀ ਸਨ। ਜਦੋਂ ਵੀ ਆਪ ਨਾਨਕੇ ਪਿੰਡ ਜਾਂਦੇ, ਆਪ ਦਾ ਵਧੇਰਾ ਸਮਾਂ ਆਪਣੇ ਮਾਮਾ ਜੀ ਨਾਲ ਹੀ ਗੁਜ਼ਰਦਾ। ਆਪ ਜੀ ਨੂੰ ਗੁਰਮਤਿ ਅਤੇ ਨਾਮ ਜਪਣ ਦੀ ਰੰਗਤ ਆਪਣੇ ਮਾਮਾ ਜੀ ਤੋਂ ਗੁੜ੍ਹਤੀ ਦੇ ਰੂਪ ਵਿੱਚ ਹੀ ਮਿਲ ਗਈ ਸੀ। ਉਹਨਾਂ ਸਮਿਆਂ ਵਿੱਚ ਸਕੂਲਾਂ ਦੀ ਅਣਹੋਂਦ ਹੋਣ ਕਾਰਨ ਮਾਪੇ ਆਪਣੇ ਬੱਚਿਆਂ ਨੂੰ ਵਿੱਦਿਅਕ ਤਾਲੀਮ ਸਾਧਾਂ ਸੰਤਾਂ ਦੇ ਡੇਰਿਆਂ ਤੋਂ ਜਾਂ ਗੁਰਦੁਆਰਿਆਂ ਵਿੱਚੋਂ ਦਵਾਇਆ ਕਰਦੇ ਸਨ। ਲੋਹਾ ਖੇੜੇ ਪਿੰਡ ਵਿੱਚ ਉਹਨਾਂ ਦਿਨਾਂ ਵਿੱਚ ਬਾਬਾ ਰਾਮਦਾਸ ਜੀ ਦਾ ਡੇਰਾ ਸੀ ਅਤੇ ਨੰਦ ਸਿੰਘ ਜੀ ਉਸੇ ਡੇਰੇ ਵਿੱਚ ਵਿੱਦਿਆ ਪ੍ਰਾਪਤ ਕਰਨ ਵਾਸਤੇ ਭੇਜਿਆ ਗਿਆ। ਇਸ ਡੇਰੇ ਵਿੱਚ ਬਾਬਾ ਨੰਦ ਸਿੰਘ ਜੀ ਨੇ ਆਪਣੀ ਤੀਖਣ ਬੁੱਧੀ ਕਰਕੇ ਬਹੁਤ ਛੇਤੀ ਹੀ 35 ਸਿੱਖ ਲਈ ਅਤੇ ਬਾਲ ਪ੍ਰਬੋਧ ਵੀ ਸਾਰਾ ਕੰਠ ਕਰ ਲਿਆ, ਕਿਉਂਕਿ ਆਪ ਹੁਣ ਤੱਕ ਪੰਜਾਬੀ ਭਾਸ਼ਾ ਲਿਖ ਪੜ੍ਹ ਲੈਂਦੇ ਸਨ। ਬਾਬਾ ਰਾਮਦਾਸ ਜੀ ਨੇ ਆਪ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨੀਂ ਲਾ ਦਿੱਤਾ ਅਤੇ ਆਪ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਲੈਣੀ ਸ਼ੁਰੂ ਕਰ ਦਿੱਤੀ। ਬਾਬਾ ਜੀ ਬੜੀ ਲਗਨ ਨਾਲ ਸੰਥਿਆ ਦਾ ਲਾਭ ਉਠਾਉਂਦੇ ਅਤੇ ਘਰ ਵਿੱਚ ਵੀ ਅਤੇ ਡੇਰੇ ਵਿੱਚ ਵੀ ਬੜੇ ਚਾਅ ਨਾਲ ਸਾਰੀ ਸੰਥਿਆ ਯਾਦ ਕਰ ਲੈਂਦੇ। ਇਸ ਤਰ੍ਹਾਂ ਆਪ ਦੀ ਮੁਹਾਰਤ ਕਈ ਸਾਲਾਂ ਤੱਕ ਚੱਲਦੀ ਰਹੀ ਅਤੇ ਆਪ ਹੌਲੀ-ਹੌਲੀ ਗੁਰਮਤਿ ਵਿੱਚ ਪਰਪੱਕ ਹੋ ਗਏ। ਬਾਬਾ ਰਾਮਦਾਸ ਜੀ ਬਹੁਤ ਭਜਨ ਬੰਦਗੀ ਵਾਲੇ ਮਹਾਂਪੁਰਸ਼ ਸਨ। ਉਹ ਸਾਰੇ ਵਿਦਿਆਰਥੀਆਂ ਦਾ ਨਿੱਜੀ ਤੌਰ 'ਤੇ ਧਿਆਨ ਰੱਖਿਆ ਕਰਦੇ ਸਨ ਤਾਂ ਕਿ ਸਾਰੇ ਬੱਚੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਵਿੱਚ ਪਰਪੱਕਤਾ ਹਾਸਲ ਕਰ ਲੈਣ।
ਉਹਨਾਂ ਨੇ ਆਪਣਾ ਸਾਰਾ ਜੀਵਨ ਇਸ ਮਹਾਂ ਉਪਕਾਰ ਵਿੱਚ ਹੀ ਲਾਇਆ ਹੋਇਆ ਸੀ। ਨੰਦ ਸਿੰਘ ਜੀ ਬੜੀ ਲਗਨ ਨਾਲ ਪੜ੍ਹਦੇ ਅਤੇ ਸੰਥਿਆ ਦੇ ਨਾਲ ਨਾਲ ਆਪਣਾ ਸਮਾਂ ਮਹਾਂਪੁਰਸ਼ਾਂ ਦੀ ਸੇਵਾ ਵਿੱਚ ਹੀ ਲਗਾਉਂਦੇ। ਇਸ ਤਰ੍ਹਾਂ ਕਰਨ ਨਾਲ ਆਪ ਵਿੱਚ ਗਹਿਰ ਗੰਭੀਰਤਾ ਆ ਗਈ ਅਤੇ ਆਪਾ ਭਾਵ ਮਿਟਣਾ ਸ਼ੁਰੂ ਹੋ ਗਿਆ। ਜਦੋਂ ਆਪ ਨੇ ਸੰਥਿਆ ਦਾ ਭੋਗ ਪਾਇਆ ਤਾਂ ਬਾਬਾ ਰਾਮਦਾਸ ਜੀ ਬਹੁਤ ਖੁਸ਼ ਹੋਏ ਅਤੇ ਨੰਦ ਸਿੰਘ ਜੀ ਦੀ ਲਗਨ ਵੇਖ ਕੇ ਆਪ ਨੇ ਆਸ਼ੀਰਵਾਦ ਦਿੱਤਾ ਕਿ ਤੂੰ ਬਹੁਤ ਚੰਗਾ ਪਾਠੀ ਬਣੇਗਾ, ਸੰਗਤਾਂ ਤੇਰੇ ਤੋਂ ਪਾਠ ਸੁਣ ਕੇ ਨਿਹਾਲ ਹੋ ਜਾਇਆ ਕਰਨਗੀਆਂ ਅਤੇ ਤੈਥੋਂ ਪਾਠ ਸੁਣਨ ਲਈ ਤਰਸਿਆ ਕਰਨਗੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਪੂਰੀ ਕਰਕੇ ਆਪ ਮਾਤਾ ਪਿਤਾ ਜੀ ਦੀ ਰਜ਼ਾ ਨਾਲ ਆਪਣੇ ਮਾਮਾ ਜੀ ਕੋਲ ਧਨੌਲੇ ਪਿੰਡ ਆ ਗਏ ਅਤੇ ਉੱਥੋਂ ਤਪਿਆਣਾ ਸਾਹਿਬ ਪਿੰਡ ਦਾਨਗੜ੍ਹ ਵਿਖੇ ਚਲੇ ਗਏ, ਕਿਉਂਕਿ ਬਾਬਾ ਹਰਦਿੱਤ ਸਿੰਘ ਜੀ ਇਹਨਾਂ ਦਿਨਾਂ ਵਿੱਚ ਉੱਥੇ ਹੀ ਰਹਿੰਦੇ ਸਨ। ਬਚਪਨ ਤੋਂ ਹੀ ਆਪਣੇ ਮਾਮਾ ਜੀ ਨਾਲ ਅਥਾਹ ਪਿਆਰ ਹੋਣ ਕਾਰਨ ਆਪ ਬਾਬਾ ਹਰਦਿੱਤ ਸਿੰਘ ਜੀ ਦੀ ਦੇਖ ਰੇਖ ਅਤੇ ਸਾਥ ਵਿੱਚ ਸਿਮਰਨ ਬੰਦਗੀ ਕਰਨ ਲੱਗ ਗਏ। ਤਪਿਆਣਾ ਵਿਖੇ ਉਹਨਾਂ ਦਿਨਾਂ ਵਿੱਚ ਇੱਕ ਹੋਰ ਬੀਬੀ ਜਿਸ ਦਾ ਨਾਂ ਜੱਸਾ ਸੀ ਅਤੇ ਬਾਬਾ ਹਰਦਿੱਤ ਸਿੰਘ ਜੀ ਨੇ ਉਸ ਨੂੰ ਬਾਬਾ ਜੱਸਾ ਸਿੰਘ ਆਖ ਕੇ ਬੁਲਾਇਆ ਕਰਦੇ ਸਨ, ਵੀ ਆਪ ਦੀ ਸੰਗਤ ਵਿੱਚ ਰਿਹਾ ਕਰਦੇ ਸਨ। ਬਾਬਾ ਜੱਸਾ ਸਿੰਘ ਜੀ ਰੋਜ਼ ਸਵੇਰੇ ਡਾਲੀ ਲਿਆਇਆ ਕਰਦੇ ਸਨ। ਤਿੰਨੋਂ ਮਹਾਂਪੁਰਸ਼ ਇਕੱਠੇ ਭੋਜਨ ਛਕਦੇ ਸਨ ਅਤੇ ਇਕੱਠੇ ਹੀ ਬੜੀ ਲਗਨ ਨਾਲ ਭਜਨ ਵੀ ਕਰਿਆ ਕਰਦੇ ਸਨ। ਇੱਥੋਂ ਹੀ ਆਪ ਨੂੰ ਨਾਮ ਸਿਮਰਨ ਦੀ ਲਿਵ ਲੱਗ ਗਈ। ਇੱਕ ਵਾਰੀ ਬਾਬਾ ਹਰਦਿੱਤ ਸਿੰਘ ਜੀ ਨੂੰ ਸੰਗਰੂਰ ਦੀ ਸੰਗਤ ਨੇ ਬੇਨਤੀ ਕੀਤੀ ਕਿ ਮਹਾਂਪੁਰਸ਼ੋ, ਅਸੀਂ ਹਰ ਵਾਰ ਸੰਗਰੂਰ ਤੋਂ ਆਪ ਦੇ ਦਰਸ਼ਨ ਕਰਨ ਲਈ ਧਨੌਲਾ ਆਉਂਦੇ ਹਾਂ। ਕਈ ਲੋਕ ਚਾਹੁੰਦਿਆਂ ਹੋਇਆਂ ਵੀ ਆਪ ਦੇ ਦਰਸ਼ਨਾਂ ਨੂੰ ਤਰਸਦੇ ਰਹਿੰਦੇ ਹਨ ਅਤੇ ਧਨੌਲੇ ਨਹੀਂ ਆ ਸਕਦੇ। ਕਿਹਾ ਚੰਗਾ ਹੋਵੇ ਜੇ ਆਪ ਜੀ ਕਿਰਪਾ ਕਰੋ ਅਤੇ ਸੰਗਰੂਰ ਆ ਕੇ ਬਿਰਾਜੋ। ਧਨੌਲੇ ਦੀ ਸੰਗਤ ਵੀ ਅਤੇ ਸੰਗਰੂਰ ਦੀ ਸੰਗਤ ਦੇ ਨੇੜੇ ਤੇੜੇ ਦੀ ਸੰਗਤ, ਸੰਗਰੂਰ ਦੇ ਨੇੜੇ ਤੇੜੇ ਦੀ ਸੰਗਤ ਵੀ ਇਸ ਗੱਲ ਦਾ ਲਾਭ ਉਠਾ ਸਕੇਗੀ। ਆਪ ਨੇ ਸੰਗਤਾਂ ਦੀ ਅਰਜ਼ੋਈ ਮੰਨ ਲਈ ਅਤੇ ਸ਼ਾਹੀ ਕਿਲ੍ਹੇ ਤੋਂ ਬਾਹਰ-ਬਾਰ ਕਬਰਾਂ 'ਚ ਆ ਕੇ ਆਪਣਾ ਆਸਣ ਲਾ ਲਿਆ। ਇਸ ਸਮੇਂ ਬਾਬਾ ਨੰਦ ਸਿੰਘ ਜੀ ਅਤੇ ਬੀਬੀ ਜੱਸ ਕੌਰ, ਜਿਹੜੇ ਇਸ ਸਮੇਂ ਬਾਬਾ ਹਰਦਿੱਤ ਸਿੰਘ ਜੀ ਦੀ ਬਖਸ਼ਿਸ਼ ਨਾਲ ਬਾਬਾ ਜੱਸਾ ਸਿੰਘ ਜੀ ਕਰਕੇ ਜਾਣੇ ਜਾਂਦੇ ਸਨ, ਵੀ ਇਸ ਸਥਾਨ 'ਤੇ ਆਪ ਜੀ ਦੇ ਨਾਲ ਹੀ ਆ ਗਏ। ਇੱਥੇ ਧਨੌਲੇ ਦੀ ਤਰ੍ਹਾਂ ਸਿਮਰਨ ਦਾ ਨਿਰੰਤਰ ਪ੍ਰਵਾਹ ਚੱਲਦਾ ਰਹਿੰਦਾ ਸੀ। ਬਾਬਾ ਜੱਸਾ ਸਿੰਘ ਜੀ ਉਸੇ ਤਰ੍ਹਾਂ ਡਾਲੀ ਦੀ ਸੇਵਾ ਕਰਿਆ ਕਰਦੇ ਸਨ। ਇਲਾਕੇ ਦੇ ਪਿੰਡਾਂ ਦੀਆਂ ਸੰਗਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਦੀਦਾਰੇ ਕਰਨ ਲਈ ਦੂਰੋਂ ਦੂਰੋਂ ਆਉਂਦੀਆਂ ਰਹਿੰਦੀਆਂ ਸਨ। ਸੰਗਤ ਤੇ ਹੋਰ ਵੱਡੇ ਸਿੱਖ ਸਰਦਾਰ ਅਤੇ ਬੀਬੀਆਂ ਉਹਨਾਂ ਤੋਂ ਦੋਵੇਂ ਵੇਲੇ ਦਰਸ਼ਨ ਕਰਕੇ ਕਿਰਤਾਰਥ ਹੁੰਦੇ ਸਨ। ਸੰਗਤਾਂ ਦੇ ਕਹਿਣ 'ਤੇ ਆਪ ਉੱਥੋਂ ਚੱਲ ਕੇ ਦੁਸਹਿਰਾ ਬਾਗ ਵਿਖੇ ਆ ਗਏ। ਹੌਲੀ-ਹੌਲੀ ਸਾਰੇ ਇਲਾਕੇ ਵਿੱਚ ਆਪ ਪ੍ਰਗਟ ਹੋ ਗਏ। ਕਈ ਦਫਾ ਰਾਤ ਨੂੰ ਮਹਾਰਾਜਾ ਭੁਪਿੰਦਰ ਸਿੰਘ ਪਟਿਆਲੇ ਵਾਲੇ ਵੀ ਆਪ ਜੀ ਦੇ ਦਰਸ਼ਨਾਂ ਨੂੰ ਆਇਆ ਕਰਦੇ ਸਨ। ਰਾਤੀਂ ਆਉਂਦੇ ਅਤੇ ਰਾਤੀਂ ਹੀ ਵਾਪਸ ਚਲੇ ਜਾਂਦੇ ਸਨ। ਦੁਸਹਿਰਾ ਬਾਗ ਦੇ ਨੇੜੇ ਫੌਜ ਦੀ ਛਾਉਣੀ ਸੀ। ਉੱਥੋਂ ਦੇ ਜਰਨੈਲ ਨੱਥਾ ਸਿੰਘ ਜੀ ਦੇ ਘਰ ਕੋਈ ਸੰਤਾਨ ਨਹੀਂ ਸੀ। ਆਪ ਆਪਣੀ ਪਤਨੀ ਸਮੇਤ ਬਾਬਾ ਜੀ ਦੇ ਦਰਸ਼ਨਾਂ ਨੂੰ ਹਰ ਹਫ਼ਤੇ ਹਾਜ਼ਰੀ ਭਰਿਆ ਕਰਦੇ ਸਨ। ਦੇਵ ਨੇਤ ਇੱਕ ਵਾਰ ਅਜਿਹੀ ਘਟਨਾ ਵਾਪਰੀ ਕਿ ਆਪ ਦੀ ਪਤਨੀ ਬਾਬਾ ਜੀ ਦੇ ਦਰਸ਼ਨ ਕਰਨ ਲਈ ਪੈਦਲ ਹੀ ਆ ਰਹੀ ਸੀ। ਸਾਉਣ ਦਾ ਮਹੀਨਾ ਸੀ। ਰਸਤੇ ਵਿੱਚ ਇੱਕ ਸੱਪ ਨੇ ਆਪ ਦੇ ਪੈਰ 'ਤੇ ਡੰਗ ਮਾਰਿਆ, ਪਰ ਬੀਬੀ ਜੀ ਰੁਕੇ ਨਹੀਂ ਅਤੇ ਬਾਬਾ ਜੀ ਪਾਸ ਆ ਹਾਜ਼ਰ ਹੋਏ। ਬਾਬਾ ਜੀ ਜਾਣੀ ਜਾਣ ਸਨ। ਆਪ ਨੇ ਕਿਹਾ, "ਬੇਬੇ, ਤੈਨੂੰ ਸੱਪ ਨੇ ਡੰਗ ਲਿਆ ਸੀ, ਪਰ ਹੁਣ ਤੂੰ ਠੀਕ ਹੈ। ਜਾ, ਤੇਰੀ ਮਨੋਕਾਮਨਾ ਪੂਰੀ ਹੋਵੇਗੀ ਅਤੇ ਅਗਲੇ ਸਾਲ ਤੇਰੀ ਗੋਦ ਵਿੱਚ ਇੱਕ ਹੋਣਹਾਰ ਬਾਲਕ ਖੇਡੇਗਾ।" ਸੰਤਾਂ ਦਾ ਵਾਕ ਕਦੇ ਖਾਲੀ ਨਹੀਂ ਸੀ ਜਾਂਦਾ। ਅਗਲੇ ਸਾਲ ਬੀਬੀ ਨੇ ਇੱਕ ਸੁਪੁੱਤਰ ਨੂੰ ਜਨਮ ਦਿੱਤਾ, ਜਿਸ ਦਾ ਨਾਮ ਰਘੂਨਾਥ ਸਿੰਘ ਰੱਖਿਆ ਗਿਆ। ਜਦੋਂ ਰਘੂਨਾਥ ਸਿੰਘ 7 ਸਾਲ ਦਾ ਹੋਇਆ ਤਾਂ ਉਸ ਦੀ ਟੰਗ 'ਤੇ ਇੱਕ ਭਿਆਨਕ ਫੋੜਾ ਹੋ ਜਾਣ ਕਾਰਨ ਡਾਕਟਰਾਂ ਨੇ ਫੈਸਲਾ ਕੀਤਾ ਕਿ ਉਸ ਦੀ ਟੰਗ ਕੱਟਣੀ ਪੈਣੀ ਹੈ। ਜਰਨੈਲ ਨੱਥਾ ਸਿੰਘ ਕਾਕੇ ਨੂੰ ਸੰਤਾਂ ਕੋਲ ਲੈ ਗਿਆ ਅਤੇ ਕਿਹਾ ਕਿ ਬਾਬਾ ਜੀ, ਮਿਹਰ ਕਰੋ, ਬੱਚਾ ਠੀਕ ਹੋ ਜਾਵੇ। ਸੰਤ ਨੰਦ ਸਿੰਘ ਜੀ ਨੇ ਸਾਰੀ ਘਟਨਾ ਭਾਂਪ ਕੇ ਕਿਹਾ, ਬੱਚੇ ਨੂੰ ਤੁਸੀਂ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਗੁਰਦੁਆਰਾ ਸਿਧਾਣਾ ਸਾਹਿਬ ਲਿਆ ਕੇ ਗੁਰੂ ਚਰਨਾਂ ਵਿੱਚ ਅਰਦਾਸ ਕਰੋ, ਗੁਰੂ ਮਿਹਰ ਕਰੇਗਾ। ਇਸੇ ਤਰ੍ਹਾਂ ਹੋਇਆ। ਜਰਨੈਲ ਸਾਹਿਬ ਨੇ ਸਿਧਾਣਾ ਸਾਹਿਬ ਜਾ ਕੇ ਅਰਦਾਸ ਕੀਤੀ ਅਤੇ ਉੱਥੋਂ ਦੇ ਇੱਕ ਹਕੀਮ ਕੋਲੋਂ ਦਵਾਈ ਲੈ ਕੇ ਬੱਚੇ ਨੂੰ ਖਵਾਈ। ਗੁਰੂ ਦੀ ਕਿਰਪਾ ਨਾਲ ਇੱਕ ਹਫ਼ਤੇ ਵਿੱਚ ਹੀ ਬੱਚਾ ਪੂਰੀ ਤਰ੍ਹਾਂ ਰਾਜੀ-ਬਾਜੀ ਹੋ ਗਿਆ ਅਤੇ ਟੰਗ ਕੱਟਣ ਦੀ ਨੌਬਤ ਨਹੀਂ ਆਈ। ਸ਼ਿਵ ਨਰਾਇਣ ਨਾਜ਼ਮ ਤੇ ਸ਼ਾਮ ਲਾਲ ਸੰਗਰੂਰ ਸ਼ਹਿਰ ਵਿੱਚ ਰਹਿੰਦੇ ਸਨ। ਦੋਵੇਂ ਸੰਤ ਬਾਬਾ ਨੰਦ ਸਿੰਘ ਜੀ ਦੇ ਸ਼ਰਧਾਲੂ ਸਨ। ਧਨ ਦੌਲਤ ਤੇ ਮਾਣ ਸਤਿਕਾਰ ਪੱਖੋਂ ਕੋਈ ਕਮੀ ਨਹੀਂ ਸੀ, ਪਰ ਆਪ ਦੇ ਘਰ ਕੋਈ ਸੰਤਾਨ ਬਚਦੀ ਨਹੀਂ ਸੀ। ਜੋ ਬੱਚਾ ਜਨਮ ਲੈਂਦਾ, ਉਹ ਕੁਝ ਦਿਨਾਂ ਉਪਰੰਤ ਪੂਰਾ ਹੋ ਜਾਂਦਾ। ਨਾਜ਼ਮ ਦੀ ਸੰਤਾਨ ਦੀ ਪ੍ਰਾਪਤੀ ਲਈ ਸੰਤ ਨੰਦ ਸਿੰਘ ਜੀ ਅੱਗੇ ਅਰਜ਼ੋਈ ਕਰਦੇ, ਪਰ ਬਾਬਾ ਜੀ ਚੁੱਪ ਰਹਿੰਦੇ। ਇੱਕ ਵਾਰ ਜਦੋਂ ਨਾਜ਼ਮ ਨੇ ਬੇਨਤੀ ਕੀਤੀ ਤਾਂ ਬਾਬਾ ਜੀ ਨੇ ਅੱਗੋਂ ਬਚਨ ਕੀਤਾ, ਭਾਈ, ਗੁਰੂ ਨਾਨਕ ਸਾਹਿਬ ਜੀ ਤੋਂ ਹੀ ਮੰਗੋ ਕਿ ਸੁੱਕੀਆਂ ਵੇਲਾਂ ਹਰੀਆਂ ਹੋ ਜਾਣ। ਉਹਨਾਂ ਦੇ ਨੇੜੇ ਹੀ ਡਾਲੀ ਦੀ ਸੇਵਾ ਕਰਨ ਵਾਲੇ ਮਸਤ ਬਾਬਾ ਜੱਸਾ ਸਿੰਘ ਜੀ ਖੜ੍ਹੇ ਸਨ। ਉਹ ਕਹਿਣ ਲੱਗੇ, ਬਾਬਾ ਜੀ, ਇਹਨਾਂ ਦੀ ਕਿਸਮਤ ਵਿੱਚ ਭੁਝੰਗੀ ਨਹੀਂ ਤਾਂ ਭੁਝੰਗਣ ਦੀ ਦਾਤ ਬਖਸ਼ ਦੇਵੋ। ਬਾਬਾ ਜੀ ਨੇ ਕਿਹਾ, ਭਾਈ, ਰੱਬ ਤੁੱਠ ਪਿਆ, ਇਸ ਦੇ ਚਰਨ ਫੜ ਲਵੋ। ਨਾਜ਼ਮ ਜੀ ਨੇ ਬਾਬਾ ਜੱਸਾ ਸਿੰਘ ਜੀ ਕੋਲ ਸੱਚੇ ਦਿਲੋਂ ਬੇਨਤੀ ਕੀਤੀ। ਵਾਹਿਗੁਰੂ ਦੀ ਕਿਰਪਾ ਹੋਈ, ਸ਼ਿਵ ਨਰਾਇਣ ਨਾਜ਼ਮ ਦੇ ਘਰ ਲੜਕੀ ਨੇ ਜਨਮ ਲਿਆ ਅਤੇ ਇਸ ਪਰਿਵਾਰ ਦੀ ਵੇਲ ਵਧੀ। ਗਿਆਨੀ ਬਿਸ਼ਰਾਮ ਸਿੰਘ ਜੀ ਬਾਬਾ ਜੀ ਪ੍ਰਤੀ ਬਹੁਤ ਸ਼ਰਧਾ ਰੱਖਦੇ ਸਨ। ਇੱਕ ਵਾਰ ਗਿਆਨੀ ਜੀ ਦੀ ਪਤਨੀ ਬਿਮਾਰ ਹੋ ਗਈ। ਸਿਵਲ ਹਸਪਤਾਲ ਦੇ ਡਾਕਟਰਾਂ ਨੇ ਬਹੁਤ ਇਲਾਜ ਕੀਤਾ, ਪਰ ਆਰਾਮ ਨਹੀਂ ਆਇਆ। ਇੱਕ ਦਿਨ ਡਾਕਟਰਾਂ ਨੇ ਕਹਿ ਦਿੱਤਾ ਕਿ ਇਹਨਾਂ ਦਾ ਬਚਣਾ ਮੁਸ਼ਕਲ ਹੈ। ਗਿਆਨੀ ਜੀ ਬਹੁਤ ਉਦਾਸ ਹੋ ਗਏ। ਉਹਨਾਂ ਨੂੰ ਕੋਈ ਰਸਤਾ ਨਹੀਂ ਸੀ ਲੱਭ ਰਿਹਾ। ਉਹਨਾਂ ਦੇ ਮਨ ਵਿੱਚ ਬਾਬਾ ਨੰਦ ਸਿੰਘ ਜੀ ਅੱਗੇ ਬੇਨਤੀ ਕਰਨ ਦਾ ਖਿਆਲ ਆਇਆ। ਉਸ ਸਮੇਂ ਆਪ ਦੁਸਹਿਰਾ ਬਾਗ ਸੰਤਾਂ ਕੋਲ ਆ ਗਏ ਅਤੇ ਬਾਬਾ ਜੀ ਨੂੰ ਪਤਨੀ ਦੀ ਸਾਰੀ ਹਾਲਤ ਦੱਸੀ ਅਤੇ ਬੇਨਤੀ ਕੀਤੀ ਕਿ ਕੋਈ ਰਹਿਮਤ ਬਖਸ਼ੋ। ਸਾਰੀ ਗੱਲ ਸੁਣ ਕੇ ਬਾਬਾ ਜੀ ਮੁਸਕਰਾਏ ਅਤੇ ਉਹਨਾਂ ਨੇ ਗਿਆਨੀ ਜੀ ਦਾ ਹੱਥ ਫੜ ਕੇ ਕਿਹਾ, ਭਾਈ ਸਿੰਘਣੀ ਅਜੇ ਨਹੀਂ ਜਾਂਦੀ, ਉਹ ਤਾਂ ਤੈਨੂੰ ਤੋਰ ਕੇ ਜਾਵੇਗੀ। ਗਿਆਨੀ ਜੀ ਸੰਤਾਂ ਦਾ ਧੰਨਵਾਦ ਕਰਕੇ ਹਸਪਤਾਲ ਵਾਪਸ ਆ ਗਏ। ਪਤਨੀ ਦੀ ਬਿਮਾਰੀ ਨੂੰ ਮੋੜਾ ਪੈਣਾ ਸ਼ੁਰੂ ਹੋ ਗਿਆ ਅਤੇ ਕੁਝ ਦਿਨਾਂ ਵਿੱਚ ਹੀ ਉਹ ਚੰਗੀ ਭਲੀ ਹੋ ਗਈ। ਸੰਤਾਂ ਦੇ ਬਚਨਾਂ ਅਨੁਸਾਰ ਗਿਆਨੀ ਜੀ ਦੀ ਪਤਨੀ ਗਿਆਨੀ ਜੀ ਦੀ ਮੌਤ ਹੋ ਜਾਣ ਤੋਂ ਮਗਰੋਂ 9 ਸਾਲ ਹੋਰ ਜੀਵਤ ਰਹੀ। ਇੱਕ ਵਾਰ ਦੀ ਗੱਲ ਹੈ ਕਿ ਇੱਕ ਸਾਧ ਬਾਬਾ ਨੰਦ ਸਿੰਘ ਜੀ ਦੀ ਸੋਭਾ ਸੁਣ ਕੇ ਦੁਸਹਿਰਾ ਬਾਗ ਵਿਖੇ ਬਾਬਾ ਜੀ ਦੇ ਦਰਸ਼ਨ ਕਰਨ ਆਇਆ ਅਤੇ ਸੰਤਾਂ ਨੂੰ ਨਮਸਕਾਰ ਕਰਕੇ ਉਹਨਾਂ ਦੇ ਪਾਸ ਬੈਠ ਗਿਆ। ਗਰਮੀ ਬਹੁਤ ਸੀ ਅਤੇ ਉਹ ਸਾਧੂ ਆਪਣੇ ਆਪ ਨੂੰ ਕੱਪੜੇ ਨਾਲ ਝੱਲ ਮਾਰ ਰਿਹਾ ਸੀ। ਸੰਤ ਬਾਬਾ ਨੰਦ ਸਿੰਘ ਜੀ ਨੇ ਉਸ ਸਾਧੂ ਨੂੰ ਕਿਹਾ, ਜੇ ਗਰਮੀ ਬਹੁਤ ਜ਼ਿਆਦਾ ਹੈ ਤਾਂ ਮੀਂਹ ਪਵਾ ਲਵੋ। ਸਾਧੂ ਨੇ ਕਿਹਾ, ਮੀਂਹ ਪਵਾਉਣ ਲਈ ਦੇਸੀ ਘਿਓ ਦੀ ਦੇਗ ਚਾਹੀਦੀ ਹੈ, ਤਾਂ ਹੀ ਮੀਂਹ ਪਵੇਗਾ। ਇਹ ਗੱਲ ਸੁਣ ਕੇ ਝੱਟ ਹੀ ਇੱਕ ਸੇਵਕ ਦੇਸੀ ਘਿਓ ਲੈ ਲੈ ਕੇ ਆ ਗਿਆ। ਦੇਸੀ ਘਿਓ ਦੀ ਦੇਗ ਤਿਆਰ ਕਰ ਲਈ। ਸਾਧੂ ਦੇਗ ਦਰਬਾਰ ਸਾਹਿਬ ਲੈ ਗਿਆ ਅਤੇ ਅਰਦਾਸ ਕਰਕੇ ਬਾਹਰ ਆ ਗਿਆ। 2 ਦਿਨ ਬੀਤ ਗਏ, ਪਰ ਮੀਂਹ ਨਾ ਬਰਸਿਆ। ਤੀਸਰੇ ਦਿਨ ਸੰਤਾਂ ਨੇ ਕਿਹਾ, ਮੀਂਹ ਤਾਂ ਬਿਨਾਂ ਦੇਗ ਤੋਂ ਵੀ ਪੈ ਸਕਦਾ ਹੈ। ਥੋੜ੍ਹੀ ਦੇਰ ਬਾਅਦ ਜ਼ੋਰਦਾਰ ਮੀਂਹ ਪੈ ਗਿਆ ਅਤੇ ਸੰਗਤਾਂ ਨੇ ਸੁੱਖ ਦਾ ਸਾਹ ਲਿਆ। ਬਾਬਾ ਨੰਦ ਸਿੰਘ ਜੀ ਦੀ ਸੋਭਾ ਇਤਨੀ ਸੀ ਕਿ ਰਾਜ ਦਰਬਾਰ ਵਿੱਚ ਵੀ ਆਪ ਦੀ ਧਾਕ ਸੀ। ਇੱਕ ਵਾਰ ਸੰਗਰੂਰ ਦੇ ਰਾਜੇ ਦੀਆਂ ਰਾਣੀਆਂ ਆਪ ਲਈ ਇੱਕ ਰੇਸ਼ਮੀ ਬਿਸਤਰਾ ਲੈ ਕੇ ਆਈਆਂ ਅਤੇ ਬਾਬਾ ਜੀ ਦੇ ਸੇਵਕਾਂ ਨੇ ਉਹ ਬਿਸਤਰਾ ਅੰਦਰ ਰੱਖ ਦਿੱਤਾ। ਦੂਸਰੇ ਦਿਨ ਡੇਰੇ ਦੇ ਕੂਕਰਾਂ ਨੇ ਬਿਸਤਰੇ ਨਾਲ ਖੇਲਣਾ ਸ਼ੁਰੂ ਕਰ ਦਿੱਤਾ ਅਤੇ ਮੂੰਹ ਨਾਲ ਖਿੱਚ-ਖਿੱਚ ਕੇ ਪਾੜ ਸੁੱਟਿਆ। ਜਦੋਂ ਡੇਰੇ ਦੀ ਬੀਬੀ ਹਰਦਿਆਲ ਕੌਰ ਨੇ ਘਟਨਾ ਬਾਰੇ ਬਾਬਾ ਜੀ ਨੂੰ ਦੱਸਿਆ ਤਾਂ ਆਪ ਹੱਸ ਪਏ ਅਤੇ ਕਿਹਾ, ਭਾਈ ਕੂਕਰਾਂ ਨੇ ਬਹੁਤ ਮਿਹਨਤ ਕੀਤੀ ਹੈ, ਇਹਨਾਂ ਨੂੰ ਦੇਸੀ ਘਿਓ ਦੀ ਦੇਗ ਛਕਾਓ।
ਇੱਕ ਵਾਰ ਬਾਬਾ ਜੀ ਦੇ ਦਰਸ਼ਨਾਂ ਨੂੰ ਕੁਝ ਪ੍ਰੇਮੀ ਆਏ। ਇਹਨਾਂ ਵਿੱਚ ਆਪ ਦੇ ਸੇਵਕ ਸੁੱਚਾ ਸਿੰਘ, ਪ੍ਰਸੰਨ ਕੌਰ, ਗੁਰਦੇਵ ਸਿੰਘ ਅਤੇ ਹਜੂਰਾ ਸਿੰਘ ਵੀ ਸਨ। ਸੰਤਾਂ ਨੇ ਸੁੱਚਾ ਸਿੰਘ ਨੂੰ ਪੁੱਛਿਆ, ਭਾਈ ਕੀ ਕੰਮ ਕਰਦੇ ਹੋ? ਸੁੱਚਾ ਸਿੰਘ ਨੇ ਕਿਹਾ, ਬਾਬਾ ਜੀ, ਮੈਂ ਰਾਜਗੀਰੀ ਦਾ ਕੰਮ ਕਰਦਾ ਹਾਂ, ਪਰ ਮੇਰੇ ਕੋਈ ਔਲਾਦ ਨਹੀਂ ਹੈ। ਇੱਕ ਲੜਕੀ ਸੀ, ਉਹ ਵੀ ਗੁਜ਼ਰ ਗਈ ਹੈ। ਬਾਬਾ ਜੀ ਨੇ ਉਸ ਵੱਲ ਤੱਕਿਆ ਤੇ ਕਿਹਾ, ਭਾਈ ਗੁਰਦੁਆਰਾ ਸਾਹਿਬ ਦੀ ਸੇਵਾ ਕਰਿਆ ਕਰੋ, ਸਫੇਦੀ ਦਾ ਕੰਮ ਕਰਨਾ ਹੈ, ਤੁਸੀਂ ਮਨ ਲਗਾ ਕੇ ਸੇਵਾ ਕਰੋ, ਗੁਰੂ ਤੁਹਾਨੂੰ ਪੁੱਤਰ ਦੀ ਦਾਤ ਬਖਸ਼ੇਗਾ। ਸੁੱਚਾ ਸਿੰਘ ਅਤੇ ਉਸਦੀ ਪਤਨੀ ਨੇ ਇਸ ਤਰ੍ਹਾਂ ਹੀ ਕੀਤਾ ਅਤੇ ਗੁਰਦੁਆਰਾ ਸਾਹਿਬ ਦੀ ਸਫੇਦੀ ਦਾ ਕੰਮ ਮਨ ਲਗਾ ਕੇ ਕੀਤਾ ਅਤੇ ਸੇਵਾ ਪੂਰੀ ਨਿਭਾਈ। ਸੇਵਾ ਕਬੂਲ ਹੋ ਗਈ ਅਤੇ ਕੁਝ ਸਮਾਂ ਪਾ ਕੇ ਉਹਨਾਂ ਦੇ ਘਰ ਇੱਕ ਸੁੰਦਰ ਬਾਲਕ ਨੇ ਜਨਮ ਲਿਆ। ਇੱਕ ਦਿਨ ਡੇਰਾ ਬਾਬਾ ਜੱਸਾ ਸਿੰਘ ਜੀ ਪਟਿਆਲਾ ਵਿਖੇ ਫੌਜੀ ਜਸਵੰਤ ਸਿੰਘ ਬਾਬਾ ਨੰਦ ਸਿੰਘ ਕੋਲ ਆਇਆ। ਉਸ ਦੇ ਮਨ ਵਿੱਚ ਇੱਛਾ ਸੀ ਕਿ ਉਹ ਡੇਰੇ ਵਿੱਚ ਜਾ ਕੇ ਮਿੱਸੇ ਪ੍ਰਸ਼ਾਦੇ, ਦਹੀਂ ਅਤੇ ਮੱਖਣ ਛਕ ਕੇ ਆਵੇ, ਪਰ ਉਹ ਬਾਬਾ ਜੀ ਨੂੰ ਆਪਣੀ ਇੱਛਾ ਬਾਰੇ ਕੁਝ ਨਾ ਕਹਿ ਸਕਿਆ। ਕੁਝ ਸਮੇਂ ਬਾਅਦ ਜਦੋਂ ਉਹ ਉੱਠ ਕੇ ਵਾਪਸ ਤੁਰਨ ਲੱਗਿਆ ਤਾਂ ਬਾਬਾ ਜੀ ਨੰਦ ਸਿੰਘ ਜੀ ਨੇ ਉਸ ਨੂੰ ਬੁਲਾ ਕੇ ਕਿਹਾ, ਭਾਈ ਬੈਠ, ਜਿਹੜੀ ਇੱਛਾ ਤੂੰ ਕਰਕੇ ਆਇਆ ਹੈ ਉਹ ਤਾਂ ਪੂਰੀ ਕਰਕੇ ਜਾ। ਬਾਬਾ ਜੀ ਕਹਿਣ ਲੱਗੇ, ਉਹ ਮਾਈ ਆ ਰਹੀ ਹੈ, ਉਸ ਕੋਲੋਂ ਉਸਦੇ ਸਿਰ 'ਤੇ ਰੱਖੀਆਂ ਵਸਤੂਆਂ ਫੜ ਲਿਆ। ਉਹ ਮਾਈ ਹਰ ਰੋਜ਼ ਪਿੰਡ ਸ਼ੇਰ ਮਾਜਰੇ ਤੋਂ ਮਿੱਸੇ ਪ੍ਰਸ਼ਾਦੇ, ਦਹੀਂ ਅਤੇ ਮੱਖਣ ਵਿੱਚ ਲਿਆਇਆ ਕਰਦੀ ਸੀ, ਬਾਬਾ ਜੀ ਅਤੇ ਸੇਵਕ ਛਕ ਸਕਣ। ਬਾਬਾ ਜੀ ਨੇ ਸੇਵਕਾਂ ਪਾਸੋਂ ਥਾਲ ਮੰਗਵਾਇਆ ਅਤੇ ਉਸ ਮਾਈ ਦੀਆਂ ਲਿਆਂਦੀਆਂ ਹੋਈਆਂ ਚੀਜ਼ਾਂ ਵਿੱਚੋਂ ਸਭ ਤੋਂ ਪਹਿਲਾਂ ਫੌਜੀ ਸਿੰਘ ਨੂੰ ਮਿੱਸੇ ਪ੍ਰਸ਼ਾਦੇ, ਦਹੀਂ ਅਤੇ ਮੱਖਣ ਖਾਣ ਲਈ ਕਿਹਾ। ਫੌਜੀ ਦੇ ਮਨ ਦੀ ਤ੍ਰਿਪਤੀ ਹੋ ਗਈ ਅਤੇ ਉਹ ਭੋਜਨ ਗ੍ਰਹਿਣ ਕਰਨ ਮਗਰੋਂ ਬਾਬਾ ਜੀ ਨੂੰ ਮੱਥਾ ਟੇਕ ਕੇ ਵਾਪਸ ਤੁਰ ਪਿਆ। ਇੱਕ ਥਾਣੇਦਾਰ, ਜਿਸ ਨੂੰ ਨੌਕਰੀ ਤੋਂ ਮੁਅੱਤਲ ਕਰ ਦਿੱਤਾ ਗਿਆ ਸੀ, ਬਾਬਾ ਨੰਦ ਸਿੰਘ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਅਤੇ ਸਾਰੀ ਵਿਥਿਆ ਸੁਣਾ ਕੇ ਬਾਬਾ ਜੀ ਤੋਂ ਆਸ਼ੀਰਵਾਦ ਮੰਗਿਆ। ਬਾਬਾ ਜੀ ਨੇ ਪੁੱਛਣ 'ਤੇ ਥਾਣੇਦਾਰ ਨੇ ਦੱਸਿਆ ਕਿ ਉਸਨੇ ਰਿਸ਼ਵਤ ਬਿਲਕੁਲ ਨਹੀਂ ਲਈ। ਸਾਰੀ ਗੱਲ ਸੁਣ ਕੇ ਸੰਤਾਂ ਨੇ ਕਿਹਾ, ਜਾ ਭਾਈ, ਤੈਨੂੰ ਮੁੜ ਬਹਾਲੀ ਦੇ ਹੁਕਮ ਮਿਲ ਜਾਣਗੇ। ਬਾਬਾ ਜੀ ਤੋਂ ਆਸ਼ੀਰਵਾਦ ਲੈ ਕੇ ਜਦੋਂ ਥਾਣੇਦਾਰ ਘਰ ਪਹੁੰਚਿਆ ਤਾਂ ਉਸ ਦੀ ਪਤਨੀ ਨੇ ਖੁਸ਼ੀ-ਖੁਸ਼ੀ ਉਸ ਨੂੰ ਦੱਸਿਆ ਕਿ ਉਸ ਦੀ ਬਹਾਲੀ ਦੀ ਚਿੱਠੀ ਆ ਗਈ ਹੈ ਅਤੇ ਉਸ ਨੂੰ ਆਪਣੀ ਡਿਊਟੀ 'ਤੇ ਹਾਜ਼ਰ ਹੋਣ ਲਈ ਹੁਕਮ ਦਿੱਤਾ ਗਿਆ ਹੈ। ਕੁਝ ਸਮੇਂ ਬਾਅਦ ਥਾਣੇਦਾਰ ਸ਼ੁਕਰਾਨੇ ਵਜੋਂ ਜਦੋਂ ਕਈ ਭੇਟਾਵਾਂ ਲੈ ਕੇ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਤਾਂ ਬਾਬਾ ਜੀ ਨੇ ਕਿਹਾ, ਭਾਈ ਸ਼ੁਕਰਾਨਾ ਤਾਂ ਤੈਨੂੰ ਗੁਰੂ ਮਹਾਰਾਜ ਦਾ ਕਰਨਾ ਚਾਹੀਦਾ ਹੈ, ਜਿਨ੍ਹਾਂ ਨੇ ਆਸ਼ੀਰਵਾਦ ਦੇ ਕੇ ਤੇਰੇ 'ਤੇ ਕਿਰਪਾ ਕੀਤੀ ਹੈ।
ਗੱਲਾਂ ਇਸ ਤਰ੍ਹਾਂ ਦੀਆਂ ਹੋਰ ਬਹੁਤ ਨੇ ਕਹਾਣੀਆਂ, ਅਤੇ ਆਪਾਂ ਜ਼ਿਆਦਾ ਲੰਬਾ ਵੀਡੀਓ ਨਾ ਲਿਆਈਏ। ਆਪਣਾ ਨਾਭੇ ਜਾ ਕੇ ਰਹਿਣਾ। ਮਹਾਰਾਜਾ ਹੀਰਾ ਸਿੰਘ ਨੇ ਜਦੋਂ ਇੱਕ ਵਾਰ ਬਾਬਾ ਹਰਦਿੱਤ ਸਿੰਘ ਜੀ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਨਾਭੇ ਦੀਆਂ ਸੰਗਤਾਂ ਨੂੰ ਵੀ ਭਾਗ ਲਾਵੋ ਅਤੇ ਨਾਭੇ ਚੱਲ ਕੇ ਰਹੋ। ਬਾਬਾ ਜੀ ਨਾਭੇ ਵਿਖੇ ਮਹਾਰਾਜਾ ਦੇ ਕਿਲ੍ਹੇ ਤੋਂ ਥੋੜ੍ਹੀ ਦੂਰ ਇੱਕ ਟਿੱਬੀ ਉੱਤੇ ਜਾ ਕੇ ਜਦੋਂ ਟਿਕਾਣਾ ਕੀਤਾ ਤਾਂ ਬਾਬਾ ਨੰਦ ਸਿੰਘ ਜੀ ਅਤੇ ਬਾਬਾ ਜੱਸਾ ਸਿੰਘ ਜੀ ਵੀ ਆਪ ਦੇ ਨਾਲ ਹੀ ਸਨ। ਇੱਥੇ ਤਿੰਨੇ ਮਹਾਂਪੁਰਸ਼ਾਂ ਨੇ ਲੰਮਾ ਸਮਾਂ ਤਪ ਕੀਤਾ ਅਤੇ ਨਾਭੇ ਨੂੰ ਭਾਗ ਲਾਏ। ਇੱਕ ਵਾਰ ਦੀ ਗੱਲ ਹੈ ਕਿ ਬਾਬਾ ਨੰਦ ਸਿੰਘ ਜੀ ਟਿੱਬੀ ਸਾਹਿਬ ਬਿਰਾਜੇ ਹੋਏ ਸਨ। ਰਾਤ ਦਾ ਸਮਾਂ ਸੀ, ਸਾਰੇ ਸੇਵਕ ਡੂੰਘੀ ਨੀਂਦਰੇ ਸੌਂ ਰਹੇ ਸਨ। ਰਾਤ ਨੂੰ ਗੁਰੂ ਘਰ ਦੇ ਲੰਗਰ ਅੰਦਰ ਚੋਰ ਦਾਖਲ ਹੋਏ ਅਤੇ ਭਾਂਡਿਆਂ ਨੂੰ ਕੱਪੜੇ ਵਿੱਚ ਬੰਨ੍ਹਣਾ ਸ਼ੁਰੂ ਕਰ ਦਿੱਤਾ। ਬਾਬਾ ਨੰਦ ਸਿੰਘ ਜੀ ਇਸ ਵਰਤਾਰੇ ਨੂੰ ਵੇਖ ਰਹੇ ਸਨ। ਬਾਬਾ ਜੀ ਨੇ ਚੋਰਾਂ ਨੂੰ ਭਾਂਡੇ ਲੈ ਕੇ ਛੇਤੀ ਚਲੇ ਜਾਣ ਲਈ ਕਿਹਾ, ਕਿਉਂਕਿ ਜੇ ਸੇਵਕ ਜਾਗ ਪਏ ਤਾਂ ਉਹਨਾਂ ਦੇ ਪਕੜੇ ਜਾਣ ਦਾ ਡਰ ਸੀ। ਚੋਰ ਛੇਤੀ ਹੀ ਚੋਰੀ ਕਰਕੇ ਚਲੇ ਗਏ ਅਤੇ ਬਾਬਾ ਜੀ ਮੁੜ ਸਿਮਰਨ ਵਿੱਚ ਲੀਨ ਹੋ ਗਏ। ਥੋੜ੍ਹੇ ਸਮੇਂ ਬਾਅਦ ਜਦੋਂ ਸੇਵਕ ਜਾਗੇ, ਉਹਨਾਂ ਵੇਖਿਆ ਕਿ ਭਾਂਡੇ ਤਾਂ ਸਾਰੇ ਚੋਰੀ ਹੋ ਗਏ ਹਨ ਅਤੇ ਲੰਗਰ ਵਿੱਚ ਕੋਈ ਭਾਂਡਾ ਹੀ ਨਹੀਂ ਬਚਿਆ। ਸਾਰੇ ਸੇਵਕ ਬਾਬਾ ਜੀ ਕੋਲ ਆਏ ਅਤੇ ਚੋਰੀ ਦੀ ਸਾਰੀ ਵਿਥਿਆ ਸੁਣਾਈ, ਪਰ ਸੰਤ ਜੀ ਕੁਝ ਨਹੀਂ ਬੋਲੇ। ਸੇਵਕਾਂ ਨੇ ਜਦੋਂ ਅਰਜ਼ ਕੀਤੀ ਕਿ ਬਾਬਾ ਜੀ, ਅਸੀਂ ਸਾਰੇ ਹੁਣੇ ਹੀ ਸ਼ਹਿਰ ਤੋਂ ਭਾਂਡੇ ਖਰੀਦ ਲਿਆਉਂਦੇ ਹਾਂ, ਤਾਂ ਬਾਬਾ ਜੀ ਨੇ ਉਹਨਾਂ ਨੂੰ ਭਾਂਡੇ ਖਰੀਦਣ ਤੋਂ ਮਨ੍ਹਾ ਕਰ ਦਿੱਤਾ। ਕੁਝ ਸੇਵਕ ਬਾਬਾ ਜੀ ਦੇ ਮਨ੍ਹਾ ਕਰਨ 'ਤੇ ਵੀ ਸ਼ਹਿਰ ਵੱਲ ਨਵੇਂ ਭਾਂਡੇ ਖਰੀਦਣ ਲਈ ਚੱਲ ਪਏ। ਰਸਤੇ ਵਿੱਚ ਜਾਂਦਿਆਂ ਸੇਵਕਾਂ ਨੂੰ ਮਹਾਰਾਜਾ ਹੀਰਾ ਸਿੰਘ ਜੀ ਮਿਲੇ। ਮਹਾਰਾਜਾ ਨੇ ਪੁੱਛਣ 'ਤੇ ਸੇਵਕਾਂ ਨੇ ਚੋਰੀ ਬਾਰੇ ਦੱਸਿਆ। ਮਹਾਰਾਜਾ ਨੇ ਆਪਣੇ ਆਦਮੀਆਂ ਨੂੰ ਹੁਕਮ ਦਿੱਤਾ ਕਿ ਕੁਝ ਸੇਵਕਾਂ ਨੂੰ ਨਾਲ ਲੈ ਕੇ ਸ਼ਹਿਰ ਜਾਵੋ ਅਤੇ ਜਿਤਨੇ ਬਰਤਨ ਇਹ ਸੇਵਕ ਕਹਿਣਗੇ ਉਨੇ ਹੀ ਲੈ ਕੇ ਆਉਣਾ। ਮਹਾਰਾਜਾ ਆਪ ਸੰਤਾਂ ਕੋਲ ਚਲਾ ਗਿਆ ਅਤੇ ਨਮਸਕਾਰ ਕਰਕੇ ਬੈਠ ਗਿਆ। ਸਮਾਂ ਬੀਤਿਆ, ਤਕਰੀਬਨ 12 ਵਜੇ ਬਰਤਨਾਂ ਦਾ ਗੱਡਾ ਆ ਗਿਆ। ਸੰਤਾਂ ਨੇ ਸੇਵਕਾਂ ਨੂੰ ਆਖਿਆ, ਭਾਈ, ਤੁਸੀਂ ਪਰੇਸ਼ਾਨ ਹੋ ਰਹੇ ਸੀ, ਵੇਖੋ ਗੁਰੂ ਨੇ ਪੁਰਾਣੇ ਭਾਂਡਿਆਂ ਦੀ ਥਾਂ 'ਤੇ ਨਵੇਂ ਭਾਂਡੇ ਬਖਸ਼ ਦਿੱਤੇ ਹਨ।
ਬਸ ਬਾਹਲੀ ਲੰਬੀ ਚੱਲ।
ਇੱਕ ਵਾਰ ਦੀ ਘਟਨਾ ਹੈ ਕਿ ਡੇਰਾ ਬਾਬਾ ਜੱਸਾ ਸਿੰਘ ਜੀ ਪਟਿਆਲਾ ਦੇ ਪਿਛਲੇ ਪਾਸੇ ਭੱਠਿਆਂ ਵਿੱਚ ਇੱਕ ਦਿਨ ਸਰਦਾਰ ਸੁਖਦੇਵ ਸਿੰਘ ਦਾ ਪੁੱਤਰ ਲਾਲ ਜੀ ਸ਼ਿਕਾਰ ਦੀ ਭਾਲ ਵਿੱਚ ਫਿਰ ਰਿਹਾ ਸੀ ਅਤੇ ਉਸ ਦਾ ਨੌਕਰ ਜੰਗਲ ਵਿੱਚ ਲੱਕੜਾਂ ਵੱਢ ਕੇ ਇੱਕ ਗੱਡੇ ਵਿੱਚ ਇਕੱਠੀਆਂ ਕਰ ਰਿਹਾ ਸੀ। ਬਾਬਾ ਨੰਦ ਸਿੰਘ ਜੀ ਉਸ ਪਾਸੋਂ ਗੁਜ਼ਰੇ ਤਾਂ ਲਾਲ ਸਿੰਘ ਜੀ ਨੇ ਉਹਨਾਂ ਨੂੰ ਨਮਸਕਾਰ ਕੀਤੀ। ਸੰਤਾਂ ਨੇ ਉਸ ਨੂੰ ਕਿਹਾ ਭਾਈ, ਮੋਰ ਨਾ ਮਾਰਿਆ ਕਰ। ਲਾਲ ਜੀ ਨੇ ਕਿਹਾ, ਠੀਕ ਹੈ ਮਹਾਰਾਜ, ਅੱਗੇ ਤੋਂ ਮੈਂ ਮੋਰ ਨਹੀਂ ਮਾਰਿਆ ਕਰਾਂਗੇ। ਮੈਂ ਤਾਂ ਲੱਕੜਾਂ ਬਣਾਉਣ ਆਇਆ ਸਾਂ ਅਤੇ ਕਿਸੇ ਸ਼ਿਕਾਰ ਦੀ ਭਾਲ ਵਿੱਚ ਸਾਂ। ਬਾਬਾ ਜੀ ਨੇ ਅੱਗੋਂ ਕਿਹਾ, ਭਾਈ, ਇਹ ਲੱਕੜਾਂ ਦਾ ਗੱਡਾ ਤੂੰ ਮੇਰੇ ਲਈ ਡੇਰੇ ਵਿੱਚ ਕਿਸੇ ਕਮਰੇ ਵਿੱਚ ਲੁਕੋ ਕੇ ਰਖਵਾ ਦੇਈਂ, ਮੇਰੇ ਕੰਮ ਆਵੇਗਾ। ਲਾਲ ਜੀ ਇਸ ਅਚਾਨਕ ਕਹਿਣ 'ਤੇ ਮੇਰੇ ਕੰਮ ਆਵੇਗਾ ਸਮਝ ਨਹੀਂ ਸਕਿਆ, ਪਰ ਸੱਤ ਬਚਨ ਕਹਿ ਕੇ ਉਹ ਚਲਾ ਗਿਆ ਅਤੇ ਇਹ ਗੱਡਾ ਲੱਕੜਾਂ ਦਾ ਭਰਵਾ ਕੇ ਡੇਰੇ ਦੇ ਇੱਕ ਕਮਰੇ ਵਿੱਚ ਰਖਵਾ ਦਿੱਤਾ। ਕੁਝ ਸਮਾਂ ਗੁਜ਼ਰ ਗਿਆ, ਬਾਬਾ ਜੀ ਬਿਮਾਰ ਹੋ ਗਏ। ਜਦੋਂ ਪਰਲੋਕ ਸਿਧਾਰ ਗਏ ਤਾਂ ਸਰੀਰਕ ਚੋਲਾ ਛੱਡ ਗਏ, ਤਾਂ ਲੱਕੜਾਂ ਦਾ ਉਹ ਗੱਡਾ ਆਪ ਦੇ ਸੰਸਕਾਰ ਲਈ ਵਰਤਿਆ ਗਿਆ। ਫਿਰ ਲਾਲ ਜੀ ਨੇ ਸਾਰਿਆਂ ਨੂੰ ਸ਼ਿਕਾਰ ਵਾਲੀ ਉਹ ਘਟਨਾ ਦਾ ਜ਼ਿਕਰ ਕੀਤਾ। ਸੱਚਮੁੱਚ ਮਹਾਂਪੁਰਸ਼ ਦਰਵੇਸ਼ ਆਪਣੀ ਜੀਵਨੀ ਬਾਰੇ ਚੰਗੀ ਤਰ੍ਹਾਂ ਪਹਿਲਾਂ ਤੋਂ ਹੀ ਜਾਣ ਲੈਂਦੇ ਸਨ। ਇਹ ਸਾਰੀ ਘਟਨਾ ਜਾਣਨ ਮਗਰੋਂ ਸੰਗਤਾਂ ਦਾ ਮਨ ਸ਼ਰਧਾ ਨਾਲ ਭਰ ਗਿਆ ਅਤੇ ਸਾਰੇ ਬਾਬਾ ਜੀ ਦੀ ਵਡਿਆਈ ਕਰਨ ਤੋਂ ਨਾ ਰਹਿ ਸਕੇ। ਬਾਬਾ ਜੀ ਇੱਕ ਗੱਲ ਹੋਰ ਕਿਹਾ ਕਰਦੇ ਸੀ, ਜਦੋਂ ਸੰਗਤ ਡੇਰੇ 'ਚ ਆ ਕੇ ਬਾਬਾ ਜੀ ਤੋਂ ਔਲਾਦ, ਪੁੱਤਰ ਧੀਆਂ ਬਾਰੇ ਮੰਗ ਕਰਦੇ ਸੀ, ਤਾਂ ਬਾਬਾ ਜੀ ਆਮ ਕਹਿ ਦਿੰਦੇ ਸੀਗੇ, ਬਾਬਾ ਗੁਰੂ ਨਾਨਕ ਦੇ ਘਰ ਬੱਚਿਆਂ ਪੁੱਤਰਾਂ ਦੇ ਟੋਕਰੇ ਭਰੇ ਪਏ ਨੇ, ਪਰ ਤੁਸੀਂ ਲੈਣ ਵਾਲੇ ਚਾਹੀਦੇ ਹੋ, ਤੁਸੀਂ ਮੰਗਣ ਦਾ ਢੰਗ ਹੋਣਾ ਚਾਹੀਦਾ ਤੁਹਾਨੂੰ। ਇਹ ਅੱਜ ਜਿਹੜੀ ਆਪਾਂ ਗੱਲ ਬਾਬਾ ਨੰਦ ਸਿੰਘ ਜੀ ਬਾਰੇ ਕਰੀ ਆ, ਕੱਲ੍ਹ ਨੂੰ ਅਗਲੀ ਹੋਰ ਜਿਹੜੀ ਵੀ ਕੋਈ ਪ੍ਰਸੰਗ ਆ ਉਹ ਸ਼ੁਰੂ ਕਰਾਂਗੇ, ਉਹ ਪੜ੍ਹਾਂਗੇ। ਅਤੇ ਅੱਜ ਦੀ ਇੰਨੀ ਕੁ ਵੀਡੀਓ ਆ, ਹੁੰਦੀ ਤਾਂ ਜ਼ਿਆਦਾ ਲੰਬੀ ਸੀ ਅਤੇ ਪਰ ਕਿਰਪਾ ਕਰਕੇ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਜਿੰਨੀ ਵੱਧ ਤੋਂ ਵੱਧ ਹੋ ਸਕੇ ਸ਼ੇਅਰ ਕਰਿਆ ਕਰੋ, ਸਾਥ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਇਹ ਵੀਡੀਓ, ਇਹ ਮੈਸੇਜ, ਅਤੇ ਕਿਸੇ ਦਾ ਭਲਾ ਹੋ ਜਾਂਦਾ, ਕਿਸੇ ਭੈਣ ਭਾਈ ਦਾ ਭਲਾ ਹੋ ਜਾਂਦਾ। ਇਸ ਕਰਕੇ ਬੇਨਤੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇੰਨੀਆਂ ਕੁ ਬੇਨਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।